ਜੈ ਭੀਮ ਜੈ ਭਾਰਤ ਜੈ ਗੁਰਦੇਵ ਤਨ ਗੁਰਦੇਵ ਜੀ ਆਵਾਜ਼ ਮਿੱਕੀ ਹਰ ਹਰ ਵਾਲਮੀਕੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਫਤਿਹ ਅੱਜ ਜੋ ਫਗਵਾੜੇ ਦੇ ਵਿੱਚ ਕਾਰਪੋਰੇਸ਼ਨ ਫਗਵਾੜਾ ਵੱਲੋਂ ਔਰ ਜਿਹੜਾ ਪੰਜਾਬ ਸਰਕਾਰ ਵੱਲੋਂ ਇੱਕ ਤਹੀਆ ਜਿਹੜਾ 2 ਦਿਨ ਪਹਿਲੋਂ ਇੱਕ ਫਤਵਾ ਜਾਰੀ ਕੀਤਾ ਗਿਆ ਜਿਸ ਦੇ ਵਿੱਚ ਗਰੀਬ ਲੋਕ ਜਿਹੜੇ ਛੱਜ ਕਲੋਨੀ ਦੇ ਆ ਸਾਰੇ ਹੀ ਇਕੱਠੇ ਹੋਏ ਪਿਆ ਘਰਾਂ ਦੇ ਘਰ ਤੋਂ ਹਟਣ ਦਾ ਨੋਟਿਸ ਦਿੱਤਾ ਗਿਆ ਕਿ ਤੁਸੀਂ ਨਜਾਇਜ਼ ਤੌਰ ਤੇ ਬੈਠੇ ਆ ਮੈਂ ਕਾਰਪੋਰੇਸ਼ਨ ਨੂੰ ਔਰ ਖਾਸ ਕਰ ਜਿਹੜੇ ਜਿਹੜੇ ਏਡੀਸੀ ਸਾਹਿਬ ਆ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਇਹ ਅੱਜ ਦੇ ਨਹੀਂ ਬੈਠੇ 50 ਔਰ ਤੁਸੀਂ ਅੱਜ ਨਵੇਂ ਆਏ ਆ ਇੱਥੇ ਕਈ ਕਾਰਪੋਰੇਸ਼ਨ ਦੇ ਏਡੀਸੀ ਆ ਚੁੱਕੇ ਆ ਕਈ ਆਲਾ ਅਫਸਰ ਆ ਚੁੱਕੇ ਆ ਪਰ ਇਹਨਾਂ ਵਿਚਾਰਿਆਂ ਨੂੰ ਇਸ ਤਰ੍ਹਾਂ ਤੰਗ ਨਹੀਂ ਕੀਤਾ ਗਿਆ ਜੋ ਇਸ ਸਰਕਾਰ ਦੀ ਸ਼ਹਿਤੇ ਹੋ ਰਿਹਾ ਔਰ ਪਤਾ ਨਹੀਂ ਮੈਨੂੰ ਇਹ ਦੁੱਖ ਹੈ ਇਸ ਕਰਕੇ ਆ ਕਿ ਜਿਹੜਾ ਪੰਜਾਬ ਸਰਕਾਰ ਆ ਹੜਾਂ ਦੇ ਵਿੱਚ ਤਾਂ ਕੁਝ ਆਪਣਾ ਰੋਲ ਨਿਭਾ ਨਹੀਂ ਸਕੀ ਪਰ ਔਰ ਗਰੀਬਾਂ ਦੇ ਜਿਹੜੀ ਸ਼ਰਾਂ ਦੀਆਂ ਸ਼ੱਤਾਂ ਜਿਹੜੀਆਂ ਉਹਨਾਂ ਨੇ ਢੋਣ ਦੇ ਲਈ ਕਾਰਪੋਰੇਸ਼ਨ ਫਗਵਾੜਾ ਨੂੰ ਅੱਗੇ ਕਰ ਦਿੱਤਾ ਗਿਆ ਬੜੀ ਸ਼ਰਮ ਦੀ ਗੱਲ ਆ ਕਿ ਜੋ ਅੱਜ ਫਗਵਾੜਾ ਪ੍ਰਸ਼ਾਸਨ ਜਿਹੜਾ ਇਸ ਸਰਕਾਰ ਦੇ ਕੈਦ ਉੱਤੇ ਗਰੀਬਾਂ ਦੇ ਘਰ ਢੋਣ ਲਈ ਹੋਇਆ ਪਿਆ ਉਹ ਖਾਸ ਕਰ ਮੈਂ ਇੱਕ ਬੇਨਤੀ ਵੀ ਹੋਰ ਕਰਨਾ ਚਾਹੁੰਦਾ ਕਿ ਸਾਡੇ ਐਮਸੀ ਸਾਹਿਬ ਜਿਹੜੇ ਸੀਗੇ ਮਜੂਤਾ ਉੱਤੇ ਦੇ ਉਹਨਾਂ ਨਾਲ ਜਿਹੜੀ ਗੱਲ ਹੋਈ ਹੈ ਕਿ ਦੋ ਦਿਨਾਂ ਤੱਕ ਤੁਸੀਂ ਜਿਹੜਾ ਵਾ ਇਹ ਜਿਹੜਾ ਸਫਾਈ ਜਿਹੜੀ ਘਰਾਂ ਤੋਂ ਬਾਹਰ ਤੁਸੀਂ ਕਰਾ ਦਿੱਤੀ ਜਾਵੇ ਮੈਂ ਇਹ ਸਾਖ ਸਾਫ਼ ਚੇਤਾਵਨੀ ਦੇਣਾ ਚਾਹੁੰਦਾ ਕਿ ਤੁਸੀਂ ਜੀ ਕਾਰਪੋਰੇਸ਼ਨ ਜਿਹੜੀ ਗੇਮ ਖੇਡ ਰਹੇ ਆ ਇਹ ਮਜ਼ਰੂਮਾਂ ਨਾਲ ਗਰੀਬਾਂ ਦੇ ਨਾਲ ਜਿਹੜੀ ਸਾਜ਼ਿਸ਼ ਰਚ ਰਹੇ ਆ ਇਹ ਬਿਲਕੁਲ ਯੂਵਾ ਵਿਕਾਸ ਮੋਰਚਾ ਪੰਜਾਬ ਜਿਹੜਾ ਹੈ ਸਹਿਨ ਨਹੀਂ ਕਰੇਗਾ ਔਰ ਪੂਰਾ ਡਟ ਕੇ ਵਿਰੋਧ ਹੋਏਗਾ ਤੁਹਾਡਾ ਔਰ ਦੱਸਣਾ ਚਾਹੁੰਦਾ ਕਿ ਇਹਨਾਂ ਨੂੰ ਕੱਲੀ-ਕੱਲੀ ਜਿਹੜੀ ਆ 50 60 ਸਾਲ ਤੋਂ ਲਿਖਿਆ ਪਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਤੁਸੀਂ ਤੱਕਾ ਕਰਦੇ ਆ ਇਹਨਾਂ ਦੇ ਲਈ ਕਿਉਂਕਿ ਇਹ ਪੱਕੇ ਤੌਰ ਤੇ ਬੈਠੇ ਇਹਨਾਂ ਦੇ ਬਿੱਲ ਵੀ ਆ ਰਹੇ ਆ ਇਹਨਾਂ ਦੀਆਂ ਵੋਟਰ ਅਧਿਕਾਰ ਸਭ ਕੁਝ ਜਿਹੜਾ ਇੱਥੇ ਦਾ ਆਈਡੀ ਪ੍ਰੂਫ ਆ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਬਿਲਕੁਲ ਨਾਜਾਇਜ਼ ਆ ਤੁਸੀਂ ਕਿਸੇ ਦੇ ਵੀ ਸ਼ਹਿ ਤੇ ਕਰ ਰਹੇ ਆ ਇਹ ਬਿਲਕੁਲ ਨਾਜਾਇਜ਼ ਆ ਔਰ ਡਟ ਕੇ ਪੂਰਾ ਵਿਰੋਧ ਕਰਾਂਗੇ ਜੈ ਭੀਮ ਜੈ ਭੱਟਾ ਸੋਤਾ ਸਾਹਿਬ ਅੱਜ ਐਡੀਸੀ ਦਫਤਰ ਨਗਰ ਨਿਗਮ ਇਕੱਠੇ ਹੋਏ ਸੀ ਕੀ ਕਾਰਨ ਵਾਟ ਤੋਂ ਪਹਿਲਾਂ ਸਾਰਿਆਂ ਨੂੰ ਜੈ ਪੀਰ ਜੈ ਭਾਰਤ ਜੈ ਗੁਰੂ ਦੇ ਧੰਗੁਰੂ ਦੇ ਜੈ ਵਾਲਮੀਕੀ ਹਰ ਹਰ ਵਾਲਮੀਕੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਤੇ ਫਗਵਾੜਾ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਪਰ ਜਿਹੜੇ ਲੋਕ ਜਿਹੜੇ ਆਪਾਂ ਕਹਿ ਲਿਆ ਅਮੀਰ ਲੋਕ ਨੇ ਜਿਹੜੇ ਤੇ ਇਹਨਾਂ ਨੂੰ ਫੰਡ ਦੇ ਦਿੰਦੇ ਨੇ ਉਹਨਾਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਨਜਾਇਕ ਜੇ ਨਹੀਂ ਦੀਦੇ ਨੇ ਪਰ ਜਿਹੜੇ ਗਰੀਬ ਲੋਕ ਨੇ ਜਿਨ੍ਹਾਂ ਦੇ ਕੋਲ ਇਹਨਾਂ ਨੂੰ ਨਾ ਫੰਡ ਦੇਣ ਲਿਆ ਨਾ ਜਿਨ੍ਹਾਂ ਨੇ ਇਹਨਾਂ ਨੂੰ ਗੋਟਾ ਪਾਇਆ ਨਾ ਸਪੋਰਟ ਕੀਤੀ ਉਹਨਾਂ ਦੇ ਨਜਾਇਜ਼ ਕਬਜ਼ੇ ਇਹਨਾਂ ਨੂੰ ਦੇਣ ਦੇ ਨੇ ਕਹਿੰਦਾ ਭਾਵ ਆ ਕਿ ਫਗਵਾੜਾ ਸ਼ਹਿਰ ਦੇ ਵਿੱਚ ਇੰਨੇ ਜਿਆਦੇ ਨਜਾਇਜ਼ ਕਬਜ਼ੇ ਹੋਏ ਪਏ ਨੇ ਨਾ ਉਹ ਜਿਹੜੀ ਆਪਣਾ ਏਡੀਸੀ ਮੈਡਮ ਨੂੰ ਦਿਖਾਈ ਨਹੀਂ ਦਿੰਦੇ ਪਰ बार-बार बार-बार ਐਸਸੀ ਬਸਤੀਆਂ ਨੂੰ ਟਾਰਗੇਟ ਕਰਨਾ ਦਲਿਤ ਸਮਾਜ ਨੂੰ ਟਾਰਗੇਟ ਕਰਨਾ ਪ੍ਰਸ਼ਾਸਨ ਵੱਲੋਂ ਵੀ ਦਲਿਤ ਸਮਾਜ ਨਾਲ ਹੀ ਧੱਕੇਸ਼ਾਹੀ ਹੋ ਰਹੀ ਆ ਤੇ ਏਡੀਸੀ ਜਿਹੜੇ ਨਗਰ ਨਿਗਮ ਵੱਲੋਂ ਵੀ ਦਲਿਤ ਸਮਾਜ ਨਾਲ ਧੱਕੇਸ਼ਾਹੀ ਹੋ ਰਹੀ ਆ ਜਦਕਿ ਇਹਨਾਂ ਨੂੰ ਇੱਥੇ ਬੈਠਿਆਂ ਨੂੰ ਤਕਰੀਬਨ 40-50 ਸਾਲ ਹੋ ਚੁੱਕੇ ਨੇ ਤਾਂ ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਤੇ ਨਾਲ ਇੱਕ ਗੱਲ ਜ਼ਰੂਰ ਪੁੱਛਣਾ ਚਾਹਾਂਗਾ ਕਿ ਫਗਵਾੜਾ ਸ਼ਹਿਰ ਦੇ ਵਿੱਚ ਇੰਨੇ ਜਿਆਦੇ ਨਜਾਇਜ਼ ਕਬ ਥੇ ਦੇ ਐਮਸੀਆਂ ਨੂੰ ਏਡੀਸੀ ਨੂੰ ਜਾਂ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜੇ ਇੱਥੇ ਹਲਕੇ ਦਾ ਇੰਚਾਰਜ ਉਹਨੂੰ ਦਿਖਾਈ ਨਹੀਂ ਦਿੰਦਾ ਉਹਨੂੰ ਬਾਰ ਬਾਰ ਇੰਡਸਟਰੀ ਏਰੀਆ ਕਿਉਂ ਦਿਖਾਈ ਦਿੰਦਾ ਵਾ ਇਹ ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ ਕਿ ਪਾਰਟੀਵਾਦੀ ਹੋ ਰਹੀ ਹੈ ਇਹ ਸਾਫ਼ ਤੌਰ ਤੇ ਪਾਰਟੀਵਾਦੀ ਇਸ ਕਰਕੇ ਹੋ ਰਹੀ ਆ ਕਿਉਂ ਕਰਕੇ ਪਹਿਲੋ ਤੇ ਇਨਾਂ ਨੇ ਸਾਨੂੰ ਨੋਟਿਸ ਕੱਲੇ ਆ ਨੋਟਿਸ ਕੱਲਣ ਤੋਂ ਬਾਅਦ ਜਦ ਅੱਜ ਨਾਲ ਹੀ ਤਾਂ ਸਾਨੂੰ ਕੋਈ ਏਡੀਸੀ ਮੈਡਮ ਵੱਲੋਂ ਠੋਸ ਜਵਾਬ ਮਿਲਿਆ ਜਦ ਕਿ ਅਸੀਂ 1.5 200 ਦੀ ਤਦਾਦ 'ਚ ਇੱਥੇ ਬੰਦੇ ਇਕੱਠੇ ਹੋਏ ਸੀਗੇ ਵੀ ਸਾਨੂੰ ਕੋਈ ਠੋਸ ਜਵਾਬ ਦਿੱਤਾ ਜਾਏ ਇਸ ਲਈ ਇੱਥੇ ਇਕੱਠੇ ਹੋਏ ਸੀਗੇ ਕਿ ਸਾਨੂੰ ਇਹ ਗੱਲ ਦੱਸਿਆ ਜਾਵੇ ਕਿ ਸ਼ਹਿਰ ਦੇ ਵਿੱਚ ਸਿਰਫ ਸਾਡੇ ਨਜਾਇਜ਼ ਕਬਜ਼ੇ ਦਿਖਾਈ ਦਿੰਦੇ ਤੁਹਾਨੂੰ ਕੀ ਜਵਾਬ ਮਿਲਿਆ ਹੈ ਏਡੀਸੀ ਮੈਡਮ ਨੇ ਹਲੇ ਸਾਨੂੰ ਨਾ ਟਾਲ ਮਟੋਰ ਰੱਖਿਆ ਕਿਉਂਕਿ ਇੱਥੋਂ ਇਹ ਗੱਲ ਸਿੱਧ ਹੁੰਦੀ ਆ ਕਿ ਏਡੀ ਮੈਡਮ ਉੱਤੇ ਕਿਤੇ ਨਾ ਕਿਤੇ ਰਾਜਨੀਤਿਕ ਦਬਾਅ ਆ ਔਰ ਇਹ ਰਾਜਨੀਤਿਕ ਦਬਾਅ ਦੇ ਕਰਕੇ ਹੀ ਬਾਰ-ਬਾਰ ਇਹਨਾਂ ਨੂੰ ਏਦਾਂ ਦੇ ਨੋਟਿਸ ਕੱਲੇ ਜਾ ਰਹੇ ਹੁਣ ਅਗਲੀ ਰਣਨੀਤੀ ਕੀ ਹੈ ਅਗਲੀ ਰਣਨੀਤੀ ਬਿਲਕੁਲ ਸਾਫ਼ ਆ ਕਿ ਯੂਵਾ ਵਿਕਾਸ ਮੋਰਚਾ ਦੇ ਵਿੱਚ ਸਾਡੇ ਅਸੀਂ ਸਮਾਜ ਦੇ ਕਰਦੀ ਕਿਸੇ ਦੀ ਵੀ ਇੱਕ ਇੱਟੇ ਹਿੱਲੀ ਤਾਂ ਪੂਰੇ ਪੰਜਾਬ ਦੇ ਵਿੱਚ ਅਸੀਂ ਪ੍ਰਸ਼ਾਸਨ ਦੀ ਇੱਟ ਨਾਲ ਇੱਟ ਬਜਾ ਦੇਵਾਂਗੇ ਕਿਉਂ ਕਰਕੇ ਯੂਵਾ ਵਿਕਾਸ ਮੋਰਚਾ ਸਿਰਫ ਫਗਵਾੜੇ ਦੇ ਵਿੱਚ ਨਹੀਂ ਪੂਰੇ ਪੰਜਾਬ ਦੇ ਵਿੱਚ ਸੇਵਾ ਕਰ ਰਿਹਾ ਹੈ ਔਰ ਆਪਣੇ ਸਮਾਜ ਲਈ ਚਾਹੇ ਸਾਨੂੰ ਜੇਲਾਂ ਦੇ ਵਿੱਚ ਜਾਣਾ ਪਿਆ ਜਾਂ ਜਾਨ ਦੀ ਬਾਜ ਲਾਉਣੀ ਪਈ ਤਾਂ ਯੂਵਾ ਵਿਕਾਸ ਮੋਰਚਾ ਦਾ ਕੋਈ ਵੀ ਵਰਕਰ ਪਿੱਛੇ ਨਹੀਂ ਹਟੇਗਾ